ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਸੱਜਣੋਂ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਲਗੋਂ ਕਲਾਂ, ਨੇੜੇ ਫਤਿਹਪੁਰ ਦੀਆਂ ਬੈਕਾਂ ਦੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਵਧੇਰੇ ਜਾਣਕਾਰੀ ਆਪਾਂ ਲੈਨੇ ਆ, ਬਣੇ ਰਹੋ ਐਂਡ ਤੱਕ। ਦੋ ਮਈਆਂ, ਪਹਿਲਾਂ ਝੋਟੀ ਪਲੂਣ ਸੱਜਣੋਂ ਤਿਆਰੀ ਤੇ, ਤੇ ਦੂਜਾ ਸੂਆ ਜਿਹੜੀ ਆ ਮੈਂ ਲਾ ਲਓ ਭਾਵੇਂ ਤੀਜਾ ਲਾ ਲਓ, ਉਹ ਤਾਂ ਆਪਣੀ ਤਸੱਲੀ ਕਰਨੀ ਹੈ। ਪਹਿਲੇ ਸੂਏ ਵਾਲੀ ਦਾ ਤਾਂ ਪਤਾ ਹੀ ਆ ਕਿ ਪਹਿਲਾ ਸੂਆ ਹੈ। ਤੇ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਵੀਰ ਜੀ?
ਵਧੀਆ, ਚੜ੍ਹਦੀ ਕਲਾ ਜੀ।
ਮੇਰਾ ਮੇਰਾ ਬਾਬੇ ਨੇ ਵਧੀਆ ਠੀਕ ਠਾਕ, ਵਧੀਆ ਜੀ।
ਹੋਰ ਸੁਣਾਓ? ਚਲੋ ਦੋ ਹੀ ਪਸ਼ੂ ਆ, ਐਡਰੈਸ ਕਰੀਏ ਨੋਟ ਕਰਾਂ।
ਦੋ ਹੀ ਆ ਵੀਰ ਜੀ। ਪਿੰਡ ਵੀਰ ਜੀ ਅਲਗੋਂ ਆ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਤੇ ਮੋਬਾਈਲ ਨੰਬਰ
ਸੱਤਰ ਸੱਤ ਸੌ ਇਕਾਨਵੇਂ ਛੇ ਹਜ਼ਾਰ ਸੱਤ।
ਠੀਕ ਹੈ ਜੀ। ਦੋਵੇਂ ਗੱਭਣ ਆ?
ਗੱਭਣਾਂ ਵੀਰ ਜੀ ਦੋਵੇਂ ਹੀ।
ਤੇ ਭਾਰ ਪਿੱਛੇ ਦੀ ਥਣਾ ਦੀ?
ਫੁੱਲ ਗਰੰਟੀ ਵੀਰ ਜੀ। ਥਣਾ ਦੀ ਜਮਾ ਟਿੱਪ ਕੇ ਖੜ ਸਕਦਾ, ਬਿਲਕੁਲ ਓਕੇ ਆ।
ਬਿਲਕੁਲ ਓਕੇ ਹੈ ਨਾ।
ਹਾਂਜੀ
ਹਾਂ, ਥਣਾ ਦੀ ਆਪਣੀ ਤਸੱਲੀ ਕਰੇ ਕਿਉਂਕਿ ਗਿਲਟੀ ਨਾੜ ਦੀ ਗਰੰਟੀ ਆ।
ਉਹ ਉਹ ਗਰੰਟੀ ਆ।
ਹੂੰ ਤੇ ਬਾਈ ਜੀ ਖੁੱਲ ਗਏ। ਹਾਂ, ਜਿਹੜੀ ਕਿੰਨਵਾਂ ਸੂਏ ਦਾ ਅੰਦਾਜ਼ਾ ਤੇ ਆਪਣਾ ਭੈਣ ਭਰਾ ਆਪ ਲਾਉਣਗੇ, ਦੂਜਾ ਜਾਂ ਤੀਜਾ ਨਾ।
ਬਾਕੀ ਘਰ ਵਾਲੇ ਕਿਹਾ ਦੂਜੇ ਆ, ਤੁਸੀਂ ਮੰਨ ਲਓ ਤੀਜੇ ਆ ਤਾਂ ਤੀਜੇ ਸੂਏ।
ਆ ਇਹ ਨਹੀਂ ਨਹੀਂ, ਇਹ ਆਪ ਹੀ ਮੰਨਣਗੇ ਕਿੰਨਵੇਂ ਸੂਏ ਆ, ਕਿਉਂਕਿ ਬਾਡੀ ਬਣਤਰ ਦੀ ਚੰਗੀ ਆ, ਗੱਭਣ ਆ, ਗੱਭਣ ਦੀ ਗਰੰਟੀ ਦੁੱਧ ਦੀ ਕੋਈ ਨਹੀਂ। ਇਹ ਪਾਵੇ ਪੰਦਰਾਂ, ਇਹ ਪਾਵੇ ਸੋਲਾਂ, ਇਹ ਪਾਵੇ ਬਾਰਾਂ। ਠੀਕ ਹੈ ਜੀ। ਤੁਸੀਂ ਜੈਸ ਲਾਉਣਾ ਸਿਰਫ ਅਡਰ ਕੁਆਲਿਟੀ ਤੋਂ ਅੰਦਾਜ਼ਾ ਲਾਉਣਾ ਕਿ ਕਿੰਨਾ ਕੁ ਭਰੂਗੀ। ਲਓ ਜੀ, ਲਓ ਜੀ, ਅਡਰ ਕੁਆਲਿਟੀ ਦਾ ਹਿਸਾਬ ਲਾਓ ਕਿ ਕਿੱਡੀ ਸੋਹਣੀ ਬਿਲਕੁਲ ਤਿਆਰ ਹੋ ਰਹੀ ਹੈ ਬੈਕਗ੍ਰਾਉਂਡ। ਬਾਈ ਜੀ ਦਿਨਾਂ ਦਾ ਅੰਦਾਜ਼ਾ ਲਾਈਏ ਤੇ ਕਿੰਨੇ ਕੁ ਰਹਿੰਦੇ ਆ?
ਦਿਨ ਵੀਰ ਜੀ ਘਰ ਦੇ ਮੁਤਾਬਕ ਤੇ ਛੇ ਦਿਨ ਪਏ ਬਸ।
ਅੱਛਾ, ਛੇ ਦਿਨ ਪਏ ਆ।
ਅੱਜ ਅੱਠ ਤਰੀਕ ਹੈ ਨਾ, ਉਹਦੇ ਛੇ ਦਿਨ ਉਹਨਾਂ ਮਤਲਬ ਤੇਰਾਂ ਚੌਦਾਂ ਤਰੀਕ ਨੂੰ ਦਿਨ।
ਹਾਂ, ਹਫ਼ਤਾ ਲੈ ਜੂ, ਮੈਂ ਬਣ ਜੂਗੀ ਹਫ਼ਤੇ ਤੱਕ, ਹੋਰ ਬਣਦੀ ਜਾਊਗੀ।
ਹਾਂਜੀ, ਹਫ਼ਤਾ ਕਰ
ਬਾਈ ਰੇਟ ਇੱਕੋ ਫਿਕਸ ਕਿੰਨਾ ਕੁ ਦੇ ਦਈਏ?
ਰੇਟ ਤਾਂ ਵੀਰ ਜੀ ਹੁਣ ਜੇ ਆਪਾਂ ਕਰੀਏ ਤਾਂ ਮੌਸਮ ਦੇ ਹਿਸਾਬ ਨਾਲ ਜੋ ਮਰਜ਼ੀ ਕਰ ਲਈਏ, ਇੱਕ ਦਸ ਵੀ ਕਰ ਲਈਏ, ਪੰਦਰਾਂ ਵੀ ਕਰ ਲਈਏ, ਇੱਕ ਪੰਜ ਦੀ ਮੱਝ ਹਾਂ ਨਾ
ਹਾਂ, ਹੂੰ ਹੋਰ ਕਰ ਦਈਏ,
ਪੂਰੇ ਦੀ ਕਰ ਦਈਏ।
ਵੇਖ ਲਓ ਤੁਹਾਡੀ ਖੁਸ਼ੀ ਆ।
ਵੇਖ ਲੈ ਜੱਤੀ ਠੀਕ ਹੈ,
ਛੱਡ ਦਿਓ ਦੋ ਹੋਰ।
ਚੱਲ ਛੱਡਤਾ।
ਅਠਾਨਵੇਂ ਦੀ। ਆਹ ਕੀ ਪਲੂਣ ਹੈ ਨਾ ਕੱਟੀ?
ਬਸ।
ਵਾਹ ਵਾਹ ਵਾਹ, ਬਹੁਤ ਸੋਹਣੀ ਆ ਤੇ ਪਲੂਣ ਆ ਬਿਲਕੁਲ, ਰਿੰਗੀ ਸਿੰਗੀ, ਨਿੱਕੀ ਗੋਲ ਸਿੰਗੀ ਲੱਗੀ ਆ ਤੇ ਨੀਲੀ ਜਾ ਗਈ ਹਨਾ। ਖੁੱਲ ਕੇ ਇਹਨੂੰ ਪਾਰ ਪਿੱਛੇ ਦੀ ਬਾਈ ਕਹਿੰਦਾ ਇਹਦੀ ਗਰੰਟੀ ਥਣਾਂ ਦੀ ਬਿਲਕੁਲ ਤਿੱਪਣ ਓਕੇ ਆ।
ਫੁੱਲ ਗਰੰਟੀ ਵੀਰ ਜੀ ਇਹਦੀ।
ਬਾਕੀ ਵੱਧ ਘੱਟ ਕੋਈ ਥਣ ਨਿਕਲੇ ਉਹਦੀ ਜ਼ਿੰਮੇਵਾਰੀ ਨਹੀਂ ਹੁੰਦੀ, ਥਣ ਚੱਲਦੇ ਦੀ ਜ਼ਿੰਮੇਵਾਰੀ ਹੁੰਦੀ ਆ। ਲਓ ਜੀ, ਲੈ ਓਏ। ਤੇ ਇਹਦਾ ਬਾਈ ਜੀ ਰੇਟ
ਇਹਦਾ ਤਾਂ ਵੀਰ ਜੀ ਜੀਤ ਕਰਦਾ ਇੱਕ ਪੰਜ ਕਰ ਲਈਏ ਤੇ ਪੰਜ ਵੀ ਛੱਡ ਦਿੰਨੇ ਆ, ਲੱਖ ਵੀਹ ਦੀ ਕਰ ਦਈਏ,
ਕਰਦਾ ਤੇ ਹੈਗਾ ਮਨ, ਨਹੀਂ ਜਾਇਜ਼ ਕਰਕੇ ਦੇ ਦਿਓ,
ਹੋਰ ਦੋ ਛੱਡ ਦਈਏ।
ਹੋਰ ਕਰੋ, ਖੁੱਲਾ ਕਰ ਦਿਓ, ਨੱਬੇ ਦੀ ਹਾਂ ਨਾ ਕਰ ਦਿਓ।
ਨਹੀਂ, ਨੱਬੇ ਦੀ ਫਿਰ ਆਪ ਨਹੀਂ ਦੇਣੀ ਆਪ ਨਹੀਂ ਦੇਣੀ।
ਹੈਂ ਦੇ ਦਈਏ
ਨਹੀਂ ਤਾਂ ਤੁਸੀਂ
ਬਾਨਵੇਂ ਦੀ ਦੇ ਦਈਏ, ਹਾਂ ਤੇ ਨਾ ਹੀ
ਛਿਆਨਵੇਂ ਹਜ਼ਾਰ ਦੀ ਹਾਂ ਨਾ ਜੇ ਤੁਸੀਂ ਆਂਦੇ ਜੇ।
ਪਚਾਨਵੇਂ ਦੀ ਕਰ ਦੇ ਚਲ ਠੀਕ ਆ।
ਚੱਲ ਪਚਾਨਵੇਂ ਦੇ, ਚੱਲ ਪਚਾਨਵੇਂ।
ਐ ਨੂੰ ਲਾ ਦੇ ਮਾੜੀ ਜੀ। ਸੱਜਣੋ, ਇਹੋ ਦੋ ਪਸ਼ੂ ਆ ਤੇ
ਆਹ ਸਾਈਡਾਂ ਤੋਂ ਵਿਖਾ ਦੇ ਤੇ ਆਹ ਬਾਕੀ ਤੇ ਕੋਈ ਗੱਲ ਨਹੀਂ ਕਰਮਾ ਮਿੱਠੀ ਕੋਈ।
ਬਿਲਕੁਲ ਬਿਲਕੁਲ। ਲਓ ਜੀ, ਐ ਨੂੰ ਲਾ ਦੇ ਮਾੜੀ ਜੀ, ਐ ਸਾਈਡ ਨੂੰ ਕਰ ਦੇ ਮੇਰਾ ਭਰਾ।
ਚੱਲ
ਤੇ ਦੂਜਾ ਸੂਆ ਨਹੀਂ, ਪਹਿਲਾ ਸੂਆ ਹਨਾ? ਬਿਲਕੁਲ ਪਹਿਲਾ ਨਾ ਭਲੂਣ
ਪਹਿਲਾਂ ਪਹਿਲਾਂ ਵੀਰ ਜੀ ਲੋਕ ਪੂਰਾ
ਦਿਨ ਪੰਜ ਚਾਰ ਇਹ ਵੀ ਲੈ ਜਾਊਗੀ। ਖਰੀਦਦਾਰੀ ਤੁਸੀਂ ਕਰਿਓ ਆਪਣੀ ਪਿੰਡ ਵਾਲੇ ਕੋਲ ਪਹੁੰਚ ਕੇ।
ਇਧਰੋਂ ਮਾਂ ਪਾਣੀ ਕੰਮ ਦੇ ਵਿੱਚ।
ਮਈਆਂ ਚੰਗੀਆਂ ਜੇ ਦੋਵੇਂ। ਸਤਿ ਸ਼੍ਰੀ ਅਕਾਲ ਜੀ।